ਅ, ਬਸ ਅ, ਬਾਪੂ ਜੀ ਨੂੰ ਮਿਲ ਕੇ ਆਏ ਆ।
ਅੱਛਾ।
ਤੇ ਵਾਹਿਗੁਰੂ ਦੀ ਅਰਦਾਸ ਕਰਕੇ ਆਏ ਜੀ, ਚੜ੍ਹਦੀ ਕਲਾ 'ਚ ਰਹੇ ਪਰਿਵਾਰ। ਸੋ ਜਿਹੜਾ ਛੋਟਾ ਬੱਚਾ ਉਹਨੂੰ ਬਾਬਾ ਲੰਬੀਆਂ ਉਮਰਾਂ ਲਾਵੇ, ਚੜ੍ਹਦੀਆਂ ਕਲਾ 'ਚ ਰੱਖੇ।
ਹਾਂ ਦੇਵ ਜੀ, ਕੀ ਕਹੋਗੇ?
Thank you ਜੀ।
ਲੋ- ਅੱਜ ਕਹਿ ਰਹੇ ਸੀ ਬਾਪੂ ਜੀ ਵੀ ਕਾਫੀ ਜਿਹੜੇ ਕਲਾਕਾਰ ਹੁਣ ਘੱਟ ਆਏ ਨੇ ਕਿ ਪਹਿਲਾਂ ਬਹੁਤ ਸਾਰੇ ਕਲਾਕਾਰ ਹੁੰਦੇ ਸੀ, ਕਿਸੇ ਕਲਾਕਾਰਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ।
ਨਹੀਂ ਨਹੀਂ ਜੀ, ਦੇਖੋ ਹਰ ਬੰਦਾ ਯਾਦ ਕਰਦਾ, ਪੂਰਾ ਪੰਜਾਬ ਸਿੱਧੂ ਬਾਈ ਨੂੰ ਯਾਦ ਕਰਦਾ, ਉਹਨਾਂ ਦਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ, ਸਾਡੇ ਦਿਲਾਂ 'ਚ ਵੱਸਦਾ ਬਾਈ। ਸੋ ਕਈ ਵਾਰ ਕਈ ਰੁਝੇਵੇਂ ਹੁੰਦੇ ਨੇ ਲੋਕਾਂ ਦੇ ਹਨਾ, ਸੋ ਸਾਨੂੰ ਟਾਈਮ ਮਿਲਿਆ ਜੀ ਤਾਂ ਮੇਰੀ ਬੜੀ ਇੱਛਾ ਸੀ ਆਉਣ ਦੀ, ਤਾਂ ਮੈਂ ਆਇਆ ਬਾਈ ਨੂੰ ਕਿ ਸ਼ਰਧਾਂਜਲੀ ਦੇਣ ਵਾਸਤੇ।
ਚਾਹੋਗੇ ਸਰਕਾਰ ਨੂੰ ਕੀ ਕਹਿਣਾ ਚਾਹੋਗੇ, ਇਨਸਾਫ ਮਿਲਣਾ?
ਦੇਖੋ, ਮਿਲਣਾ ਚਾਹੀਦਾ ਇਨਸਾਫ ਜੀ, ਜ਼ਰੂਰ ਮਿਲਣਾ ਚਾਹੀਦਾ। ਕਿਸੇ ਦਾ ਪੁੱਤ ਗਿਆ ਤਾਂ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਦੇ ਗਲ 'ਚ ਠੰਡ ਪੈਣੀ ਚਾਹੀਦੀ।
ਬਾਈ ਜੀ, ਡਾਕੂਆਂ ਦੇ ਮੁੰਡੇ ਤਿੰਨ ਦੇ ਵਿੱਚ ਫੇਰ ਸਿੱਧੂ ਦਾ ਗਾਣਾ ਵੱਜੂਗਾ ਤੇ ਫਿਰ ਰੌਣਕਾਂ ਲੱਗ।
Thank you. ਉਹ ਅਸੀਂ ਅਸੀਂ ਟ੍ਰਿਬਿਊਟ ਦਿੱਤਾ ਜੀ ਬਾਈ ਨੂੰ ਕਿ ਐਨ ਟਾਈਮ ਜਿੱਤੇ ਉੱਤੇ ਫਿਲਮ ਆ ਰਹੀ ਹੈ ਤਾਂ ਬਾਈ ਨੂੰ ਟ੍ਰਿਬਿਊਟ ਦੇਣਾ ਬਣਦਾ, ਦਿਲੀ ਇੱਛਾ ਸੀਗੀ ਸਾਡੀ, ਕਿਉਂਕਿ ਅਸੀਂ ਜਦੋਂ ਡਾਕੂ ਦਾ ਮੁੰਡਾ ਦੋ ਆਈ ਸੀ, ਪਹਿਲੀ ਤੋਂ ਹੀ ਬਾਈ ਜੁੜਿਆ ਹੋਇਆ ਨਾਲ ਜੁੜਿਆ ਹੋਇਆ ਸੀਗਾ, ਤਾਂ ਦੋ ਦੇ ਵਿੱਚ ਵੀ ਅਸੀਂ ਕੋਸ਼ਿਸ਼ ਕੀਤੀ ਸੀ ਕਿ ਬਾਈ ਦਾ ਗਾਣਾ ਲਈਏ, that time ਬਾਈ ਬਾਹਰ ਸੀਗਾ ਤਾਂ ਹੋ ਨਹੀਂ ਸਕਿਆ, ਤਾਂ ਹੁਣ ਅਸੀਂ ਬਾਈ ਨੂੰ ਟ੍ਰਿਬਿਊਟ ਦਿੱਤਾ ਜੀ। ਵਾਹ।
ਚਲੋ ਦੇਖਿਓ ਬਾਈ।
Thank you sir.